ਜਿਹੜੀ ਕਿ D A V college ਦੇ ਅੰਦਰ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਇਸ ਦੇ ਬਾਰੇ ਬਰੀਫ ਕਰਿਓ।
ਅਸੀਂ ਪਿਛਲੇ ਬਾਰਾਂ ਚੌਦਾਂ ਸਾਲ ਤੋਂ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਸਾਡਾ ਇੱਕੋ ਮਕਸਦ ਹੈ ਕਿ ਭਰੂਣ ਹੱਤਿਆ ਰੋਕਣੀ ਔਰ ਧੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਾਜ ਦੇ ਵਿੱਚ ਬਰਾਬਰ ਦਾ ਦਰਜਾ ਦੇਣਾ। ਬਹੁਤ ਸਾਰੇ ਲੋਕ ਜਿਹੜੇ ਇਹਨਾਂ ਨੂੰ ਚਿੜੀਆਂ ਕੁਤਰੇਕਾ, ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ, ਉਸ ਤੋਂ ਉੱਪਰ ਉੱਠ ਕੇ ਲੜਕੀਆਂ ਦਾ ਜਿਹੜਾ ਸਨਮਾਨ ਹੈ, ਤੁਸੀਂ ਦੇਖੋ ਲੜਕੀਆਂ ਵੀ ਅੱਜ ਹਰ ਫੀਲਡ ਦੇ ਵਿੱਚ, ਚਾਹੇ ਉਹ ਪਾਇਲਟ ਹੋਣ, ਚਾਹੇ ਪੁਲਿਸ ਕਮਿਸ਼ਨਰ ਹੋਣ, ਚਾਹੇ ਮਿਨਿਸਟਰ ਹੋਣ, ਹਰ ਫੀਲਡ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ। ਸੋ ਸਾਰਿਆਂ ਨੂੰ ਬੇਨਤੀ ਇਹੀ ਆ ਇਸ ਪ੍ਰੋਗਰਾਮ ਤੋਂ ਵੀ ਭਰੂਣ ਹੱਤਿਆ ਨੂੰ ਬੰਦ ਕਰੋ ਔਰ ਧੀਆਂ ਨੂੰ ਆਪਣੇ ਸਮਾਜ 'ਚ ਬਰਾਬਰ ਦਾ ਜਿਹੜਾ ਸਨਮਾਨ ਦੇਣਾ।
ਅੱਜ ਬਹੁਤ ਵੱਡਾ ਉਪਰਾਲਾ ਕੀਤਾ ਤੁਸੀਂ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਤੁਸੀਂ ਦੇਖੋ, ਜਲੰਧਰ ਦਾ, ਪੂਰੇ ਪੰਜਾਬ ਦਾ ਵੱਡੇ ਤੋਂ ਵੱਡਾ ਸਮਾਜ ਜਿਹੜਾ ਅੱਜ ਇੱਥੇ ਮੌਜੂਦ ਆ ਔਰ ਸਾਰੇ ਬੜੇ ਪੋਜ਼ਿਟਿਵ ਆ ਇਸ ਫੰਕਸ਼ਨ ਨੂੰ ਲੈ ਕੇ। ਔਰ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਨੂੰ ਕਾਹਲੀ ਨਹੀਂ ਸੀ ਜਾਣ ਦੀ, ਉਹ ਵੀ ਬੈਠ ਗਏ ਵੀ ਅਸੀਂ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਧੀਆਂ ਦਾ ਉਹ ਦੇਖ ਕੇ ਜਾਈਏ। ਸੋ ਮੈਂ ਚਾਹੁੰਦਾ ਸਾਰੇ ਕਾਲਜਾਂ ਦੇ ਵਿੱਚ ਹਰ ਸਾਲ ਇਸੇ ਤਰੀਕੇ ਦੇ ਨਾਲ ਇਹ ਫੰਕਸ਼ਨ ਕੀਤਾ ਜਾਣਾ ਚਾਹੀਦਾ।
ਸਰ, ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਨਸ਼ਿਆਂ ਵੱਲ ਜਿਹੜੀ ਤੁਰੀ ਹੋਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਗੱਲ ਹੈ ਵੀ ਹਰ ਸਮਾਜ ਦੇ ਵਿੱਚ ਧੀਆਂ ਦਾ ਜਿਹੜਾ ਅਹ, ਆਪਣੇ ਜਾਂ ਯੂਥ ਜਿਹੜਾ ਹੈਗਾ ਆ, ਉਹ ਨਸ਼ੇ ਦੇ ਵਿੱਚ ਹੈਗਾ ਹੀ ਆ, ਪਰ ਇਸ ਇਹ ਮਾਪਿਆਂ ਨੂੰ, ਇਹ ਆਪਣੇ ਸਮਾਜ ਨੂੰ, ਪ੍ਰਿੰਸੀਪਲ ਜਿਹੜੇ ਸਕੂਲ ਦੇ, ਉਹਨਾਂ ਨੂੰ ਚਾਹੀਦਾ ਕਿ ਕੈਂਪ ਲਗਾਉਣ ਔਰ ਉਹਦੇ ਨਾਲ ਬੱਚਿਆਂ ਨੂੰ ਇਹ ਦੱਸਣ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇੱਕ ਸਕਿੱਲ ਡਿਵੈਲਪਮੈਂਟ ਕਰਨੀ ਹੈ ਔਰ ਆਪਣੇ ਫਿਊਚਰ ਨੂੰ ਬ੍ਰਾਈਟ ਕਰਨਾ।
ਦੋ ਹਜ਼ਾਰ ਛੱਬੀ ਚੜ੍ਹ ਗਿਆ, ਹੁਣ ਨਵਾਂ ਸਾਲ, ਕੀ ਕਹਿਣਾ ਚਾਹੋਗੇ ਵਿਊਅਰਸ ਨੂੰ?
ਬਸ ਵੀਵਰ ਇਹੀ ਆ ਕਿ ਸਮਾਜ ਦੇ ਵਿੱਚ ਸਾਰੇ ਨਸ਼ੇ ਤਿਆਗੋ, ਪੰਜਾਬ ਨੂੰ ਉੱਚਾ ਚੱਕੋ, ਧੀਆਂ ਨੂੰ ਬਰਾਬਰ ਦਾ ਮਾਨ ਸਨਮਾਨ ਦਿਓ। ਔਰ ਮੈਂ ਬੇਨਤੀ ਕਰਦਾ ਕਿ ਸਾਰੇ ਲੋਕ ਜਦੋਂ ਇਦਾਂ ਦਾ ਕੰਮ ਹੁੰਦਾ ਤੇ ਨਾਲ ਸਾਥ ਜਿਹੜਾ ਉਹ ਜ਼ਰੂਰ ਦਿਆ ਕਰੋ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਰ ਬੰਦਾ ਜਿਹੜਾ ਆ ਉਹ ਧੀਆਂ ਦੀ ਲੋਹੜੀ ਮਨਾਵੇ, ਕੋਈ ਚੰਗਾ ਕੰਮ ਜਿਹੜਾ ਕਰੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸ਼ਰਮਾ ਜੀ ਔਰ D A V college ਸੰਸਥਾ ਦੇ ਅ, ਸਾਂਝੇ ਉਪਰਾਲੇ ਵਜੋਂ ਇਹ ਸੈਲੀਬ੍ਰੇਟ ਕੀਤਾ ਗਿਆ ਔਰ ਇਹਨਾਂ ਦਾ ਸਾਲਾਨਾ ਤੇਰ੍ਹਵਾਂ ਪ੍ਰੋਗਰਾਮ ਸੀ ਔਰ ਇਹ ਬਹੁਤ ਵੱਡਾ ਇੱਕ ਇਵੈਂਟ ਸੀ, ਜਿਹਦੇ ਵਿੱਚ ਸਮਾਜ ਦੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਧੀਆਂ ਨੇ, ਜਿਨ੍ਹਾਂ ਨੇ ਤਰੱਕੀ ਕੀਤੀ ਹੈ, ਕਿਸੇ ਮੰਜ਼ਿਲ ਤੇ ਪਹੁੰਚੀਆਂ ਨੇ, ਉਹਨਾਂ ਨੂੰ ਮੰਚ ਤੇ ਬੁਲਾ ਕੇ ਸਨਮਾਨਿਤ ਕਰਨਾ। ਔਰ ਇਸ ਕਾਲਜ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਪੰਜ ਹਜ਼ਾਰ ਸਟੂਡੈਂਟ ਪੜ੍ਹਦਾ। ਮੈਨੂੰ ਲੱਗਦਾ ਵੀ ਉਹ 'ਚੋਂ ਢਾਈ ਹਜ਼ਾਰ ਫਿਰ ਵਿਮਨਸ ਹੋਣਗੀਆਂ, ਧੀਆਂ ਹੋਣਗੀਆਂ, ਬੱਚੀਆਂ ਹੋਣਗੀਆਂ। ਉਹਨਾਂ ਧੀਆਂ ਦੇ ਅੱਗੇ ਇੱਕ ਸਫਲ ਔਰਤਾਂ ਨੂੰ ਮੰਚ ਤੇ ਬੁਲਾ ਕੇ, ਸਫਲ ਔਰਤਾਂ ਦੀ ਉਹਨਾਂ ਨੂੰ ਸਨਮਾਨ ਦੇ ਕੇ, ਪੜ੍ਹ ਰਹੀਆਂ ਜਿਹੜੀਆਂ ਧੀਆਂ ਹੈ ਢਾਈ ਹਜ਼ਾਰ, ਉਹਨਾਂ ਦੇ ਵਿੱਚ ਪ੍ਰੇਰਨਾ, ਮੋਟੀਵੇਸ਼ਨ ਪੈਦਾ ਕਰਨੀ ਕਿ ਉਹ ਵੀ ਜ਼ਿੰਦਗੀ 'ਚ ਤਰੱਕੀ ਕਰਨ। ਇਸ ਕਰਕੇ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਪ੍ਰੋਗਰਾਮ ਸੀ।
ਅੱਜ ਦੇ ਪ੍ਰੋਗਰਾਮ ਰਾਹੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਦੇਸ਼ ਵਾਸੀ?
ਦੇਖੋ, ਸਾਢੇ ਪੰਜ ਹਜ਼ਾਰ ਸਾਲ ਜਿਹੜਾ ਪੰਜਾਬ ਦੇਸ਼ ਦੇ ਵਿੱਚ ਜਿਹੜਾ ਇਹ ਵਿਮਨ ਵਰਗ ਹੈ ਸਾਡਾ, ਔਰਤ ਵਰਗ ਹੈ ਜਿਹੜਾ, ਇਹਨੂੰ ਇਸ ਦੇਸ਼ ਦੇ ਵਿੱਚ ਕਦੇ ਧੀਆਂ ਨੂੰ ਧਰੇਕਾਂ ਦੇ ਨਾਂ ਤੇ, ਕਦੇ ਧੀਆਂ ਨੂੰ ਚਿੜੀਆਂ ਦੇ ਨਾਂ ਤੇ, ਕਦੇ ਚਿੜੀਆਂ ਦੇ ਚੰਬੇ ਦੇ ਨਾਂ ਤੇ, ਏਦਾਂ ਛੋਟੇ ਛੋਟੇ ਅਲੰਕਾਰ ਦੇ ਕੇ ਉਹਨਾਂ ਨੂੰ ਮਜਬੂਰ ਹਾਲਾਤ 'ਚ ਰੱਖਿਆ ਗਿਆ ਆ। ਭਾਰਤੀ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਜਿਹੜਾ ਦੇਸ਼ ਦੇ ਵਿੱਚ ਇਹ ਨਵੇਂ ਕਾਨੂੰਨ ਆਏ ਆ, ਨਵੀਆਂ ਜਿਹੜੀਆਂ ਅਹ, ਹੱਕ ਅਧਿਕਾਰ ਮਿਲੇ ਆ, ਉਹਨਾਂ ਦੇ ਤਹਿਤ ਜਿਹੜੇ ਵਿਮਨ ਤਰੱਕੀ ਕਰ ਰਹੀ ਆ, ਔਰਤ ਤਰੱਕੀ ਕਰ ਰਹੀ, ਧੀਆਂ ਬੱਚੀਆਂ ਤਰੱਕੀ ਕਰ ਰਹੀਆਂ, ਅੱਜ ਦੇ ਇਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਹੱਕ ਅਧਿਕਾਰਾਂ ਦੀ ਗੱਲ ਚੱਲਣੀ ਚਾਹੀਦੀ।
ਸਰ, ਦੋ ਹਜ਼ਾਰ ਪੱਚੀ ਗਿਆ ਹੈ ਤੇ ਛੱਬੀ ਨੇ ਪ੍ਰਵੇਸ਼ ਕੀਤਾ ਹੈ, ਯੂਥ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਪੰਜਾਬ ਦਾ ਨੌਜਵਾਨ ਬਹੁਤ ਬਹਾਦਰ ਨੌਜਵਾਨ ਹੈ। ਪੰਜਾਬ ਦੇ ਵਿੱਚ ਵਰਕ ਕਲਚਰ ਜਿਹੜਾ, ਉਹਦੀ ਜਿਹੜੀ ਦਿਮਾਗ ਦੇ ਸੋਚ ਦੇ ਵਿੱਚੋਂ ਵਰਕ ਕਲਚਰ ਜਿਹੜਾ ਘਟਿਆ ਆ।
ਇੱਥੇ ਹੀ ਘਟਿਆ ਪੰਜਾਬ ਦੇ ਹੱਦਾਂ ਦੇ ਵਿੱਚ। ਲੇਕਿਨ ਜਦੋਂ ਸਾਡਾ ਪੰਜਾਬੀ ਦੁਬਈ ਦਾ ਜਹਾਜ਼ ਉਤਰਦਾ ਆਇਆ, ਦੋਹਾ ਕਤਰ ਦਾ ਜਹਾਜ਼ ਉਤਰਦਾ ਆਇਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਡੌਂਕੀਆਂ ਲਾ ਕੇ ਵੀ ਉਤਰਦਾ ਆਇਆ, ਜਦੋਂ ਉਹਨੂੰ ਲੱਗਦਾ ਕਿ ਮੈਂ ਮੰਜ਼ਿਲ ਤੇ ਪੁੱਜ ਗਿਆ ਕਿਤੇ, ਤੇ ਉਹ ਆਉਂਦਾ ਹੀ ਉਤਰਦਾ ਹੀ ਇਹ ਪੁੱਛਦਾ ਆਪਦਾ ਰੇਡੀਓ ਦੇ ਹੱਥ 'ਚ ਹੀ ਹੁੰਦੀ ਸਮਾਨ ਵਾਲੀ ਕਿ ਭਾਜੀ ਮੈਂ- ਜਿਹੜਾ ਉਹਨੂੰ ਰਿਸੀਵ ਕਰਨ ਆਇਆ ਕਿ ਭਾਜੀ ਮੈंने ਕੰਮ ਦੇਖਿਆ। ਉਹ ਬਾਰਾਂ ਘੰਟੇ, ਚੌਦਾਂ ਘੰਟੇ ਬੇਆਰਾਮੀ, ਚੌਵੀ ਘੰਟੇ ਦੀ ਬੇਆਰਾਮੀ ਨਾਲ ਇੰਗਲੈਂਡ ਅਮਰੀਕਾ ਪੁੱਜਦਾ। ਇਸ ਕਰਕੇ ਮੇਰਾ ਜਿਹੜਾ ਪੰਜਾਬੀ ਨੌਜਵਾਨ, ਉਹਦੇ ਕ- ਉਹਦੇ ਉਹਦੇ ਜਿਹੜੇ ਉਹ ਕੰਮ ਕਰਨ ਤੋਂ ਨਹੀਂ ਭੱਜਣ ਵਾਲਾ, ਉਹਨੂੰ ਪੰਜਾਬ 'ਚ ਕੰਮ ਦੇ ਹਾਲਾਤ ਮਿਲਣ, ਉਹੋ ਜਿਹੀ ਸੋਚ ਡਿਵੈਲਪ ਹੋਵੇ, ਇਹ ਕਮੀ ਜ਼ਰੂਰ ਹੈ। ਪਰ ਮੇਰੀ ਜਿਹੜੇ ਲੋਕ ਆਪਣੇ ਬਿਜ਼ਨਸ ਵਪਾਰਾਂ 'ਚ ਕਾਮਯਾਬ ਹੋ ਚੁੱਕੇ ਆ, ਉਹਨਾਂ ਅੱਗੇ ਬੇਨਤੀ ਆ, ਉਹ ਜ਼ਰੂਰ ਆਪਣੇ ਜਿੰਨੇ ਉਹਨਾਂ ਦੇ ਸੰਪਰਕ 'ਚ ਲੋਕ ਆਉਂਦੇ, ਉਹਨਾਂ ਨੌਜਵਾਨਾਂ ਨੂੰ ਸਮਝਾਉਣ ਔਰ ਵਰਕ ਕਲਚਰ ਪੰਜਾਬ 'ਚ ਪੈਦਾ ਕਰਨ।
ਬਹੁਤ ਬਹੁਤ ਮਿਹਰਬਾਨੀ।
ਇਹ ਲੋਹੜੀ D A V college ਦੇ ਅੰਦਰ ਮਨਾਈ ਜਾ ਰਹੀ ਹੈ।
ਹਾਂਜੀ।
ਇਸ ਦੇ ਵਿੱਚ ਤੁਸੀਂ ਪਰਫਾਰਮੈਂਸ ਕਰਨ ਵਾਸਤੇ ਪਹੁੰਚੇ ਸੀਗੇ, ਇਸ ਦੇ ਬਾਰੇ ਬਰੀਫ ਕਰਿਓ।
ਪਹਿਲਾਂ ਤਾਂ ਸਾਰੇ ਜਲੰਧਰ ਨੂੰ ਤੇ ਸਾਰੇ ਜਿੰਨਾ ਵੀ ਸਟਾਫ ਹੈ ਸਾਰਿਆਂ ਨੂੰ ਇਸ ਲੋਹੜੀ ਦੇ ਜੋ ਆਪਾਂ ਮਨਾਇਆ ਤਿਉਹਾਰ, ਉਹਦੀਆਂ ਬਹੁਤ ਬਹੁਤ ਮੁਬਾਰਕਾਂ।
ਹੂੰ। ਹੂੰ।
ਤੇ ਬਹੁਤ ਮਜ਼ਾ ਆਇਆ ਅੰਦਰ ਪਰਫਾਰਮੈਂਸ ਕਰਕੇ, ਕਿਉਂਕਿ ਮੈਂ ਪਹਿਲਾਂ ਵੀ ਇਸ ਕਾਲਜ ਦੇ ਵਿੱਚ ਇਸ ਟੀਮ ਵੱਲੋਂ ਖੇਡਦਾ ਰਿਹਾ, ਡੀਏਵੀ ਵੱਲੋਂ, ਤੇ ਬਹੁਤ ਸਵਾਦ ਆਇਆ ਗਾ ਕੇ।
ਹੂੰ। ਠੀਕ ਹੈ। ਠੀਕ ਹੈ, ਤਾਂ ਇਹ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਅੱਜ ਦੇ ਫੰਕਸ਼ਨ ਦੇ ਵਿੱਚ ਨਾਲ?
ਸੁਨੇਹਾ ਇਹੀ ਦੇਣਾ ਚਾਹੁੰਦਾ ਕਿ ਜਿਵੇਂ ਇਹਨਾਂ ਨੇ ਧੀਆਂ ਦੀਆਂ ਲੋਹੜੀਆਂ ਮਨਾਈਆਂ, ਸੋ ਧੀਆਂ ਆਪਣਾ ਇੱਕ ਧੰਨ ਆ, ਸੋ ਇਹਨਾਂ ਨੂੰ ਸਾਂਭ ਕੇ ਰੱਖਣਾ ਚਾਹੀਦਾ।
ਹੂੰ। ਹੂੰ।
ਇਹਨਾਂ ਨੂੰ ਵੱਧ ਤੋਂ ਵੱਧ ਜਿੰਨਾ ਆਪਾਂ ਅੱਗੇ ਲਿਜਾ ਸਕਦੇ ਆ, ਇਹਨਾਂ ਨੂੰ ਐਜੂਕੇਸ਼ਨ ਦਈਏ ਇਹਨਾਂ ਨੂੰ, ਕਿਉਂਕਿ ਸਾਡੀਆਂ ਧੀਆਂ ਅਫਸਰ ਬਣਨ, ਸਾਰੇ ਜਿੰਨੇ ਵੀ ਮੁਕਾਮ ਆ ਸਾਰੇ ਹਾਸਲ ਕਰਨ।
ਹੂੰ। ਹੂੰ। ਹੂੰ।
ਮੈਂ ਤੇ ਇਹੀ ਕਹਿੰਦਾ ਜੀ।
ਹੂੰ।
ਸਰ, ਅੱਜ ਕੱਲ੍ਹ ਜਿਹੜੀ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਸਰ, ਮੈਂ ਤਾਂ ਪਹਿਲਾਂ ਹੀ ਇੱਕ ਗਾਣਾ ਕਰਕੇ ਇਹ ਮੈਸੇਜ ਦੇ ਦਿੱਤਾ ਕਿ ਪਹਿਲਾਂ ਬੰਦਾ ਕੀ ਹੁੰਦਾ ਤੇ ਬਾਅਦ ਚ ਬੰਦਾ ਕੀ ਹੁੰਦਾ।
ਹੂੰ।
ਸੋ ਨਸ਼ਾ ਕਰਨ ਤਾਂ ਲੱਗ ਪੈਂਦੇ ਆ ਚਾਅ ਚਾਅ ਦੇ ਵਿੱਚ ਜਾਂ ਕੁਛ, ਪਰ ਉਹਨੂੰ ਜਦੋਂ ਭੁਗਤਦੇ ਆ, ਉਹ ਇਹਨਾਂ ਨੂੰ ਉਸ ਚੀਜ਼ ਦਾ ਮੰਜ਼ਰ ਨਹੀਂ ਪਤਾ।
ਹੂੰ। ਹੂੰ।
ਸੋ ਆਪਾਂ ਨੂੰ ਵੀ ਇਹ ਚੀਜ਼ ਚਾਹੀਦੀ ਆ ਕਿ ਜੇ ਸਾਨੂੰ ਆਪਣੇ ਆਪ ਨੂੰ ਨਹੀਂ ਪਤਾ ਕਿ ਆਪਣਾ ਇਹਦਾ ਕੀ ਮਤਲਬ ਨੁਕਸਾਨ ਕੀ ਆਪਾਂ ਨੂੰ, ਸੋ ਆਪਾਂ ਨੂੰ ਕਿਸੇ ਵੱਲ ਦੇਖ ਕੇ ਸਮਝ ਲੈਣਾ ਚਾਹੀਦਾ।
ਹੂੰ। ਬਾਈ ਜੀ, ਦੋ ਕੁ ਲਾਈਨਾਂ ਸੁਣਾ ਦਿਓ ਫਿਰ ਗਾਣੇ ਦੀਆਂ, ਜਿਹੜਾ ਤੁਹਾਡਾ ਲੇਟੈਸਟ ਜਿਹੜਾ ਚੱਲਿਆ ਹੈ, ਜਿਹੜਾ ਕਾਫੀ ਚੱਲਿਆ,
ਹਾਂਜੀ, ਉਹ ਸੁਣਾ ਦਿੰਦਾ ਜੀ।
ਲੇਟਰ ਰਿਲੀਜ਼ ਹੋ ਰਿਹਾ ਤੁਹਾਡਾ।
ਧੂਆਂ ਧੂਏ ਵਾਲਾ।
ਉਹ ਚੁੱਭਦੇ ਆ ਬਾਹਲਿਆਂ ਦੇ ਚੰਗੇ ਦਿਨ ਜੱਟ ਦੇ, ਗੁੱਡੀ ਚੜ੍ਹੀ ਦੇਖ ਕਹੀਂ ਡੋਰਾਂ ਕੁੜੇ ਕੱਟਦੇ, ਹਟਦੇ ਨਾ ਜੱਟ ਹੁਣੀ ਪਿੱਛੇ ਨਹੀਂ ਉਹ ਹਟਦੇ, ਤੇ ਘਟਦੇ ਨੇ ਬੜਿਆਂ ਦੇ ਬੀਪੀ ਦੇਖੀ ਘਟਦੇ, ਕਰਾਉਂਦੇ ਵੇਖ ਟੂਣੇ ਫਿਰਦੇ ਤੇ ਕਈ ਨਾਰੀਅਲ ਤਾਰੀ ਜਾਂਦੇ ਆ, ਮਚਾਏ ਤਾਂ ਬਗਾਨੇ ਸੀ ਕੁੜੇ ਧੂਆਂ ਆਪਣੇ ਹੀ ਮਾਰੀ ਜਾਂਦੇ ਆ।
ਨਾਮ ਦੱਸ ਦਿਓ ਪੂਰਾ ਆਪਣਾ।